ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ। ਤੇ ਤੁਸੀਂ ਪਹਿਲਾਂ ਵਲੌਗ ਵੇਖਿਆ ਸੀ ਜਿੱਥੇ ਆਪਾਂ ਪੱਠੇ ਬੀਜ ਰਹੇ ਸੀ ਤੇ ਉਹਨਾਂ ਨੇ ਮੁੰਡਿਆਂ ਨੇ ਪੱਠੇ ਵੱਢ ਕੇ ਤੇ ਥਾਂ ਬਣਾਤੀ ਸੀ ਓਕੇ ਰਿਪੋਰਟ। ਤੇ ਨੈਕਸਟ ਪਾਰਟ ਆਪਾਂ ਹੁਣ ਅਪਲੋਡ ਕਰ ਰਹੇ ਹਾਂ, ਚੈੱਕ ਕਰੋ, ਫੁੱਲ ਇੰਜੋਏ ਕਰੋ ਵਲੌਗ ਨੂੰ।
ਲਓ ਜੀ, ਪੱਠੇ ਜਿਹੜੇ ਇੱਥੇ ਪਏ ਸੀ ਵੱਢ ਵੱਢ ਕੇ, ਕੁਤਰ ਕੇ ਤੇ
ਹਾਂਜੀ ਬਾਈ ਜੀ, ਪੱਠੇ ਕੁਤਰੇ ਜੀ, ਗਰਮੀ ਬੜੀ ਆਈ ਜਾਂਦੀ ਹੈ ਜੀ, ਆ ਕੇ ਪਾਣੀ ਪੂਣੀ ਪੀਂਦੇ ਆ।
ਹਾਂਜੀ ਸਾਹਿਬ ਜੀ, ਲੈ ਆਂਦੇ ਪੱਠੇ ਕੁਤਰ ਕੇ?
ਹਾਂਜੀ, ਹਾਂਜੀ ਵੀਰੇ।
ਠੀਕ ਹੈ, ਠੀਕ ਹੈ। ਗਰਮੀ ਬਹੁਤ ਆ।
ਤੇ ਹੋਰ
ਇੰਨੇ ਕੁ ਸੀ ਕਿ ਹੋਰ ਵੀ ਹੈਗੇ?
ਕਰਾ ਲਾ ਕੰਮ ਜੋ ਮਰਜ਼ੀ ਅੱਜ ਕਰਾ ਲਾ।
ਹਾਂਜੀ, good good morning, good morning. ਅੱਜ ਚਾਹ ਨਾਲ ਗੁੱਡ ਗੁੱਡ ਮਾਰਨਿੰਗ ਕੀਤੀ ਹੈ ਤੇ ਟੀਮ ਸਾਡੀ ਵਰਕ ਪੁਆਇੰਟ ਤੇ ਪਹੁੰਚ ਚੁੱਕੀ ਹੈ।
ਕਹਿੰਦਾ ਸੀ
ਬੱਬੂ, ਹਾਜ਼ਰੀ ਲਵਾਇਆ ਕਰ ਵੀਰ। ਅੱਜ ਆਪਾਂ ਕੀ ਕਰਨਾ ਹੈ?
ਅੱਜ ਆਪਾਂ ਆਲੂ ਲਾਣੇ।
ਆਲੂ।
ਆਲੂ ਤੋਂ ਇਲਾਵਾ ਹੋਰ?
ਸਬਜ਼ੀਆਂ।
ਸਬਜ਼ੀਆਂ। ਤੇ ਕੱਲ੍ਹ ਜਿਹੜਾ ਆਪਾਂ ਵਾਹਣ ਵਾਹਿਆ, ਉੱਥੇ ਅੱਜ ਪਾਣੀ ਲਾ ਕੇ ਤੇ ਪੱਠੇ ਬੀਜ ਸਿੱਟਣਾ ਪੱਠਿਆਂ ਦਾ।
ਅੰਬਾਂ ਦੇ ਦਰਖਤ ਲਾਣੇ ਨੇ।
ਇਹ ਹੈ ਜੀ ਪਾੜਾ। ਹਾਂਜੀ ਨੱਡਾ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੁਸੀਂ ਮੌਕੇ ਤੇ ਪਹੁੰਚੇ ਹੋ, ਸਬਜ਼ੀ ਲਾਉਣੀ ਇੱਥੇ, ਤੁਹਾਡਾ ਕੀ ਵਿਚਾਰ ਦਿਓ ਆਪਦੇ?
ਵਧੀਆ, ਇਹਦੇ ਚ ਰੂੜੀ ਪਾ ਲਓ।
ਕਿਹੜੀ, ਕੁੱਕੜਾਂ ਵਾਲੀ ਕਿ ਦੂਜੀ?
ਨਹੀਂ ਨਹੀਂ, ਸਿੰਪਲ ਰੂੜੀ ਆਪਣੀ ਜਿਹੜੀ ਮੱਝਾਂ ਗਾਵਾਂ ਦੀ।
ਠੀਕ ਹੈ, ਠੀਕ ਹੈ।
ਹਾਂ, ਥੋੜ੍ਹੀ ਜਿਹੀ ਪੁਰਾਣੀ ਹੋਏ, ਸਾਰਿਆਂ ਨਾਲੋਂ ਵਧੀਆ।
ਠੀਕ ਹੈ ਜੀ।
ਹਾਂਜੀ ਫੌਜੀ ਸਾਹਿਬ, ਕੀ ਹਾਲ ਨੇ?
ਵਧੀਆ ਵਧੀਆ, ਠੀਕ ਠਾਕ।
ਹੋਰ ਠੀਕ ਠਾਕ?
ਕਾਇਮ ਕਾਇਮ, ਤੂੰ ਸੁਣਾ?
ਦੀਵਾਲੀ ਵਧੀਆ ਚੱਲ ਰਹੀ ਹੈ?
ਦੀਵਾਲੀ ਵਧੀਆ ਚੱਲ ਰਹੀ, ਆਨੰਦ ਪ੍ਰਾਪਤ ਕਰ ਰਹੇ ਆ।
ਚਲਦੇ ਕੰਮ ਵਿੱਚ ਵਿਘਨ ਪਾਉਣ ਵਾਲੇ ਫੌਜੀ ਸਾਹਿਬ ਸਾਡੇ ਨਾਲ ਮੌਜੂਦ ਹੈ। ਵਧੀਆ ਸਾਡਾ ਕੰਮ ਚੱਲ ਰਿਹਾ ਸੀ ਤੇ ਫੌਜੀ ਸਾਹਿਬ ਨੇ ਆਰਡਰ ਮਾਰਤਾ ਕਿ ਟਾਇਰ ਚੱਕ ਕੇ ਟਰਾਲੀ 'ਚ ਰੱਖ।
ਹਾਂ, ਕੰਮ ਕਰਨਾ ਪ੍ਰੋਪਰ ਸਹੀ ਕਰਨਾ ਹੈ ਤੇ ਕੰਮ 'ਚ ਕਮੀ ਨਹੀਂ ਹੋਣੀ ਚਾਹੀਦੀ। ਪਾਰਟੀ ਚੱਲੂ, ਅੱਜ ਦੀਵਾਲੀ ਮਨਾਈ ਜਾਏਗੀ।
ਇੱਥੇ ਰੱਖ।
ਠੀਕ ਹੈ। ਉਹ ਮਾਲਟੇ ਨੂੰ ਪਤਾ, ਉਹ ਆਵਦੇ ਮੁੰਡੇ ਦੀ ਖੁਸ਼ੀ ਕੀ ਖਵਾਉਂਦਾ ਆਪਾਂ ਨੂੰ। ਆਲੂ ਖੋਦਾਂ ਵੀ ਖਾ ਲਾਂਗੇ ਅਸੀਂ। ਬੱਬੂ, ਬੈਂਕ ਦਾ ਕੁੜੀ ਖੁੱਲੇ ਗੁਣੀ। ਭੈਣ ਚੋ ਕੰਮ ਬੜਾ ਔਖਾ ਹੋ ਗਿਆ। ਹੁਣ ਮੈਂ ਬੈਂਕ ਜਾ ਕੇ ਆਇਆ, ਚੈੱਕ ਲੈ। ਲੈ ਕਰੋ, ਕਰਨਾ ਕਿੰਨੇ ਆ? ਮੈਂ ਤਾਂ ਬੁੱਢਾ ਬੰਦਾ, ਮੈਂ ਤਾਂ ਕੋਲ ਖੜਨਾ ਤੁਹਾਡੇ ਕੋਲ।
ਖਾ ਸਕਦਾ ਬੈਠ ਕੇ।
ਚੱਬ ਸਕਦਾ ਹੈ। ਖਾ ਨਹੀਂ ਕਹਿਣਾ ਮੈਨੂੰ।
ਚੱਬ।
ਚੱਬ।
ਅੱਜ ਫਿਰ ਕਿਹੜਾ ਬਣਾਉਣਾ ਚਿਕਨ?
ਜਿਹੜਾ ਮਰਜ਼ੀ ਬਣਾਓ, ਅੱਜ ਮਾਲਟੇ ਵਾਲਾ। ਓਏ ਆਪਾਂ ਵੇਖੇ ਨੂੰ ਨਹੀਂ।
ਹਾਂਜੀ ਫੌਜੀ ਸਾਹਿਬ, ਕਮਾਦ ਬੜਾ ਲਾ ਛੱਡਿਆ।
ਫੌਜੀ ਨੇ ਕਮਾਦ ਦਿੱਤਾ ਲਾ।
ਇਹ ਕਿਹੜੀ ਕਿਸਮ ਲਾਈ ਫਿਰ?
ਇਹ ਕਿਸਮ ਦਾ ਮੈਨੂੰ ਨਹੀਂ ਪਤਾ। ਆ ਫੜ ਪੈਪ ਉਧਰ।
ਆ ਮੁਰਕ ਲਾਈ ਕਿ ਗੰਢੇ?
ਇਹ ਲਾਏ ਆਲੂ, ਇਹ ਲਾਏ ਆਲੂ ਡਾਇਮੰਡ।
ਤੇ ਹੋ ਗਈ ਮੁਰਕ।
ਇਹ ਕਰਤੀ ਮੁਰਕ।
ਫੌਜੀ ਸਾਹਿਬ, ਫੌਜੀ ਸਾਹਿਬ, ਆ ਖੂਫੀਆ ਸਬੂਤ ਨਿਕਲਦੇ ਹਵੇਲੀ ਚੋਂ।
ਇਹ ਨਿਕਲਦੇ ਪਏ ਜਦੋਂ 1982 ਲੜਾਈ 'ਚ ਨਿਕਲੇ ਸੀ।
ਲਓ ਵੀ ਸੱਜਣੋ, ਪਹੁੰਚ ਚੁੱਕੇ ਆਂ। ਓ ਹੋ ਹੋ ਹੋ।
ਮੇਰੀ ਗੱਲ ਸੁਣ, ਪਤਾ?
ਹਾਂਜੀ ਸਰ।
ਦੇਖਾਂ ਤੇ ਇਕੱਠਾ ਹੋਇਆ ਨਾ।
ਆਹ ਕਿਹੜਾ ਬੀਜ ਸਿੱਟਿਆ?
ਮੇਥਰੇ ਵੀ।
ਮੇਥਰੇ।
ਮਿੱਟੀ ਆਏ ਨਾ।
ਬੱਬੂ, ਇਹ ਕਾਹਦੀ ਕਿਆਰੀ ਬਣ ਰਹੀ?
ਇੱਥੇ ਲਾਣੇ ਨੇ ਧਾਣੇ। ਧਨੀਆ, ਧਨੀਆ ਬਾਈ।
ਮੇਰੀ ਗੱਲ ਨੂੰ ਇਕੱਠਾ ਹੋਇਆ ਨਾ।
ਧਨੀਆ, ਠੀਕ ਹੈ।
ਇਹ ਮਾਰ ਕੇ ਤੇ ਕਰਨੀ ਹੈ। ਹਾਂ ਬਾਈ, ਕਰ।
ਬੱਬੂ, ਕਿੰਨੇ ਸਾਲਾਂ ਦਾ ਤਜਰਬਾ ਤੈਨੂੰ ਸਬਜ਼ੀ ਲਾਉਣ?
ਹੈਗਾ ਮੈਨੂੰ 10 ਸਾਲਾਂ ਦਾ।
ਹਾਏ।
ਉਮਰ ਤਾਂ ਮੇਰੀ ਹੈਗੀ ਆ ਲਗਭਗ
29-30 ਸਾਲ।
ਜਦੋਂ ਤੁਸੀਂ ਬਰਸੇਨ ਹਾੜੀ ਦੇ ਪੱਠੇ ਬੀਜਦੇ ਆ, ਪੈਲੀ ਨੂੰ ਚੰਗੀ ਤਰ੍ਹਾਂ ਬਣਾਓ। ਪੈਲੀ ਨੂੰ ਬਣਾ ਕੇ ਉਹਦੇ ਬੀਜ ਸੁੱਟੋ, ਬੀਜ ਸੁੱਟ ਕੇ ਛਾਪਾ ਮਾਰ ਕੇ ਤੇ ਉਹਨੂੰ ਪਾਣੀ ਲਾਓ। ਠੀਕ ਹੈ, ਸਰੋਂ ਪਹਿਲਾਂ ਸੁੱਟ ਦਿਓ, ਤਾਂ ਹੀ ਪੱਠੇ ਹੋਣਗੇ। ਜੇ ਤੁਸੀਂ ਇਹਨੂੰ ਝਾਫਾ ਨਹੀਂ ਮਾਰਦੇ, ਪੱਠੇ ਨਹੀਂ ਹੋਣੇ ਤੁਹਾਡੇ।
ਠੀਕ ਹੈ।
ਆ ਗਈ ਸਮਝ? ਇਹ ਤੁਸੀਂ ਕਾਰਵਾਈ ਪਾਓ ਤੇ ਦੁਕਾਨਾਂ ਨੂੰ ਬਦਨਾਮ ਨਾ ਕਰੋ, ਬੀ ਮਾੜਾ ਦਿੱਤਾ।
ਠੀਕ।
ਕਮੀਆਂ ਤੁਹਾਡੇ 'ਚ ਆ। ਇਹ ਆਪਦੀਆਂ ਕਮੀਆਂ ਪੂਰੀਆਂ ਕਰੋ।
ਨਹੀਂ, ਕਈ ਵਾਰ ਲੋਕ ਕਹਿੰਦੇ ਬੀ ਮਾੜਾ ਦੇਤਾ ਜਾਂ ਪੱਠੇ ਨਹੀਂ ਹੋਏ, ਉਹ ਕਾਰਨ?
ਉਹ ਕਾਰਨ ਇਹੀ ਆ ਕਿ ਲੋਕੀ ਅਣਗਹਿਲੀ ਕਰਦੇ ਬੀਜਣ ਲੱਗਿਆ।
ਠੀਕ ਹੈ।
ਤੇ ਡੀਏਪੀ ਪਾਈ ਥੱਲੇ?
ਹਾਂਜੀ।
ਡੀਏਪੀ?
ਨਹੀਂ ਜੀ।
ਹਾਂ, ਇਹ ਵੀ ਥੋੜੀ ਕਮੀ ਆ।
ਨਹੀਂ, ਉਹ ਪਾਈ ਸੀ ਰੂੜੀ ਚੰਗੀ।
ਤੁਸੀਂ ਚੁੱਪ ਕਰ ਬੈਠੋ, ਤੁਸੀਂ ਦਵਾਈਆਂ ਖਾ ਰਹੇ ਹੋ। ਅਰੇ ਡੀਏਪੀ ਪਾਉਣੀ ਸੀ ਤੁਸੀਂ।
ਹੋਰ ਫੌਜੀ ਸਾਹਿਬ, ਅੱਜ ਦੀਵਾਲੀ ਫਿਰ ਕਿਵੇਂ ਚੱਲ ਰਹੀ ਹੈ?
ਦਵਾਈ ਬਹੁਤ ਸੋਹਣੀ ਚੱਲ ਰਹੀ ਹੈ। ਵੈਸ਼ਨੋ ਦਵਾਈ ਚੱਲਦੀ ਹੈ ਆਪਣੀ, ਤੁਹਾਨੂੰ ਪਤਾ ਸ਼ੁਰੂ ਤੋਂ।
ਠੀਕ ਹੈ।
ਉਹਦੇ ਖਾਈ ਵੀ ਘੱਟ ਹੀ ਆਪਾਂ।
ਠੀਕ ਹੈ, ਠੀਕ ਹੈ, ਠੀਕ।
ਦੀਵਾਲੀ ਤੋਂ ਪਹਿਲਾਂ ਰਗੜਾ ਲਾ ਲਈਦਾ, ਦੀਵਾਲੀ ਤੋਂ ਬਾਅਦ ਲਾ ਲਈਦਾ।